ਕੀ ਨਾਮ ਬਾਬਾ ਜੀ?
ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ ਜੀ, ਕੀ ਘਟਨਾ ਹੋਈ ਹੈ ਰਾਤ?
ਹੈਂ?
ਕੀ ਘਟਨਾ ਕੀ ਹੋਈ ਹੈ ਰਾਤ?
ਮੈਂ ਗ- ਗੇੜਾ ਮਾਰਨ ਚੱਲਿਆ ਸੀ ਉੱਧਰ, ਭਈਆ ਖੜਾ ਸੀ ਅੱਗੇ ਜੀ।
ਘਟਨਾ ਹੋਈ
ਅੱਛਾ, ਤੁਸੀਂ ਚੌਕੀਦਾਰ ਹੋ ਨਾ?
ਹਾਂਜੀ ਹਾਂਜੀ, ਚੌਂਕੀਦਾਰ ਜੀ।
ਅੱਛਾ, ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਤਿੰਨ ਤਿੰਨ ਕੁ ਵਜੇ ਦੀ ਗੱਲ ਹੈ।
ਸਾਢੇ ਤਿੰਨ ਵਜੇ
ਅੱਛਾ, ਕਿੰਨੇ ਕੁ ਬੰਦੇ ਸੀਗੇ ਉਹ?
ਉਹ ਬਾਰਾਂ ਦੇ ਦਸ ਬਾਰਾਂ ਬੰਦੇ ਸੀਗੇ, ਨੌ ਤਾਂ ਇੱਧਰ ਹੀ ਆਏ ਹੋਏ ਸੀਗੇ, ਦੋ ਬੰਦੇ ਮੇਰੇ ਕੋਲ ਬੈਠੇ ਸੀਗੇ, ਬੰਨ੍ਹ ਲਿਆ ਸੀ ਲੱਤਾਂ ਉਹਨਾਂ ਨੇ, ਬੰਨ੍ਹ ਕੇ ਟੋਭੇ ਦੇ ਕੰਢੇ, ਸਾਈਕਲ ਮੇਰਾ ਉੱਧਰ ਛੱਡਾ ਟੋਭੇ ਦੇ ਵਿੱਚ,
ਅੱਛਾ ਜੀ। ਹੂੰ, ਤੇ ਕੁੱਟਿਆ ਵੀ ਤੁਹਾਨੂੰ?
ਤੇ ਬੈਟਰੀ ਕੱਢ ਕੁੱਟਿਆ ਵੀ ਆ, ਕੁੱਟ ਕੇ ਲੈ ਕੇ ਗਏ ਨੇ ਉੱਥੇ ਤੱਕ।
ਅੱਛਾ ਅੱਛਾ ਅੱਛਾ। ਤੇ ਉਹ- ਉਹਨਾਂ ਨੇ ਫਿਰ ਉਹ ਹਥਿਆਰ ਜ਼ਰੂਰ ਸੀ ਉਹਨਾਂ ਕੋਲ?
ਹਥਿਆਰ ਕਰਚਾਂ ਸੀਗੀਆਂ, ਇੱਕ ਭਈਏ ਸੀ,
ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਬੰਦੇ ਸੀ ਲੱਗਣ ਨੂੰ, ਬੋਲੀ ਆਵਾਜ਼ ਤੋਂ?
ਬਈਏ
ਭਈਏ ਸੀ ਉਹ।
ਹਿੰਦੀ ਬੋਲਦੇ ਸੀਗੇ?
ਹਾਂਜੀ ਹਾਂਜੀ
ਕਿੰਨੇ ਜਣੇ ਸੀ? ਬਾਰਾਂ ਤੇਰਾਂ ਜਣੇ?
ਹਾਂਜੀ।
ਬਾਰਾਂ ਤੇਰਾਂ ਜਣੇ।
ਮੂੰਹ ਢਕੇ ਹੋਏ ਸੀ, ਟੰਗੇ ਸੀ?
ਮੂੰਹ ਢਕੇ ਹੋਏ ਸੀ ਉਹਨਾਂ ਸਾਰਿਆਂ ਦੇ।
ਅੱਛਾ, ਕਿੰਨਾ ਕੁ ਟਾਈਮ ਲੱਗਿਆ ਉਹਨਾਂ ਨੂੰ ਉੱਥੇ ਜਿੰਦੇ ਜਿੰਦੇ ਵੱਢੇ ਜਾਂ ਨਹੀਂ ਵੱਢੇ ਉਹਨਾਂ ਨੇ?
ਦੋ ਤੋੜ ਲਏ ਤੇ ਜੀ।
ਦੋ ਜਿੰਦੇ ਤੋੜ ਲਏ ਜੀ ਉਹਨਾਂ ਨੇ, ਸਾਨੂੰ ਇਹ ਚਲਾ ਗਿਆ ਉਹਨੇ, ਫਿਰ ਭੱਜ ਗਏ ਉਹ।
ਹੂੰ। ਅੱਛਾ, ਇਹ ਫਿਰ ਮਾਲਕਾਂ ਨੂੰ ਸੂਚਨਾ ਦਿੱਤੀ ਉਹਨਾਂ ਨੇ?
ਹਾਂਜੀ
ਹਾਂਜੀ ਹਾਂਜੀ
ਆ ਗਏ ਸੀ ਉਹ?
ਹਾਂਜੀ।
ਹਾਂਜੀ।
ਠੀਕ ਹੈ। ਅ, ਕੀ ਨਾਮ ਤੁਹਾਡਾ ਜੀ?
ਲਖਵੀਰ ਸਿੰਘ ਆ ਜੀ।
ਲਖਵੀਰ ਸਿੰਘ ਜੀ, ਕੀ ਘਟਨਾ ਕੀ ਹੋਈ ਹੈ ਤੇ ਤੁਸੀਂ ਕੀ ਕਰਦੇ ਹੋ?
ਮੈਂ ਤੁਹਾਨੂੰ ਦੱਸ ਜੀ, ਮੈਂ ਚੌਂਕੀਦਾਰ ਹਾਂ ਜੀ।
ਹੂੰ।
ਤੇ ਮੈਂ ਇਹਦੇ ਕੋਲ, ਮੇਰਾ ਹੈਗਾ ਡੱਬੀ ਬਾਜ਼ਾਰ ਏਰੀਆ ਜੀ।
ਹੂੰ।
ਮੈਂ ਚਾਵਾ ਰੋਡ ਕੰਨੀ ਇਹਦੇ ਕੰਨੀ ਘੁੰਮ ਕੇ ਗੇੜਾ ਲਾਉਣ ਚਲੇ ਗਿਆ ਤਾ ਜੀ।
ਹੂੰ।
ਤੇ ਇਹ ਮੈਨੂੰ ਸ਼ੱਕ ਜੀ ਪਈ ਵੀ ਇਹਦੀ ਸੀਟੀ ਨਹੀਂ ਵੱਜੀ ਹੈਗੀ ਜੀ।
ਹੂੰ।
ਮੈਂ ਇਹਦੇ ਕੋਲ ਪਹੁੰਚ ਗਿਆ ਤੇ ਮੈਂ ਦੇਖਿਆ ਵੀ ਇਹ ਹੈ ਹੀ ਨਹੀਂ ਉੱਥੇ।
ਹੂੰ। ਹੂੰ।
ਤੇ ਮੈਂ ਆਲਾ ਦੁਆਲਾ ਦੇਖ ਕੇ ਮੈਂ ਦੇਖਿਆ ਬਾਰਾਂ ਤੇਰਾਂ ਬੰਦੇ ਖੜੇ ਤੇ ਜੀ, ਕੰਧ ਦੇ ਨਾਲ ਲੱਗੇ ਹੋਏ।
ਹੂੰ। ਹੂੰ।
ਤੇ ਫਿਰ ਮੈਨੂੰ ਮੈਂ ਉਹਨਾਂ ਨੂੰ ਦੇਖ ਕੇ ਨੱਠ ਗਿਆ।
ਹੂੰ।
ਨੱਠ ਕੇ ਮੈਂ ਨਾਲ ਦੇ ਚੌਂਕੀਦਾਰਾਂ ਨੂੰ ਸੱਦ ਕੇ ਲੈ ਕੇ ਆਇਆ ਜੀ।
ਹੂੰ।
ਫਿਰ ਪੁਲਿਸ ਵਾਲਿਆਂ ਨੂੰ ਫੋਨ ਕਰਿਆ ਜੀ।
ਹੂੰ।
ਹਾਂਜੀ, ਜਦੇ ਆ ਗਏ ਤੇ ਜੀ, ਫਿਰ ਲੱਭੇ ਲੁੱਬੇ ਉਹ ਗਾਇਬ ਹੋ ਗਏ।
ਕੁਛ ਪਤਾ ਲੱਗਾ ਕਿੱਧਰੋਂ ਆਏ ਸੀ ਬੰਦੇ, ਕਿੱਧਰੋਂ?
ਉਹ ਚਾਵਾ ਰੋਡ ਕੰਨੀ ਆਏ ਤੇ ਜੀ।
ਅੱਛਾ, ਉਹ- ਉਹ- ਉਹਨਾਂ ਦੀ ਵੇਸ਼ਭੂਸ਼ਾ ਕੈਸੀ ਸੀ?
ਮੂੰਹ ਬੰਨੇ ਹੋਏ ਤੇ ਜੀ ਉਹਨਾਂ ਨੇ, ਅੱਖਾਂ ਅੱਖਾਂ ਹੀ ਕੱਲੀਆਂ ਦੀਂਦੀਆਂ ਤੀ।
ਉਹ ਅੱਛਾ ਅੱਛਾ ਅੱਛਾ।
ਹਾਂਜੀ।
ਤੇ ਕੁਛ ਪਤਾ ਕਿਸੇ ਚੀਜ਼ 'ਚ ਆਏ ਸੀ ਜਾਂ ਕਿਵੇਂ ਆਏ ਸੀਗੇ?
ਨਹੀਂ, ਐ ਨਹੀਂ ਪਤਾ ਜੀ, ਕਿਉਂ ਆਇਆ ਉਧਰ ਹੀ ਲੁਕੋਇਆ ਸੀ ਉਹਨਾਂ ਕੋਲ।
ਧੁੰਦ ਕਿੰਨੀ ਸੀਗੀ?
ਧੁੰਦ ਬਹੁਤ ਤੀ ਜੀ।
ਉਹ ਤਾਂ ਹੋ ਗਈ
ਜਿੰਦੇ ਤੋੜ ਕੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਦੁਕਾਨ ਦਾ?
ਨਾ, ਨੁਕਸਾਨ ਨਹੀਂ ਹੋਇਆ।
ਨਹੀਂ ਜੀ, ਨੁਕਸਾਨ ਨਹੀਂ ਹੋਇਆ ਹੈਗਾ। ਦੋਏ ਜਿੰਦੇ ਤੋੜੇ ਨੇ ਜੀ ਉਹਨਾਂ ਨੇ।
ਕ- ਕਿਆ ਕਾਹਦੇ ਚ ਆਏ ਸੀ ਉਹ, ਇਹ ਪਤਾ ਕੀ ਚੀਜ਼ ਸੀ?
ਨਹੀਂ ਨਹੀਂ, ਉਹ ਨਹੀਂ ਪਤਾ ਹੈਗਾ।
ਸੱਟਾਂ ਕਿੰਨੀਆਂ ਕੁ ਲੱਗੀਆਂ, ਕੁਛ ਲੱਗਿਆ?
ਸੱਟਾਂ ਬਸ ਇਹਨੂੰ ਕੁੱਟਿਆ ਮਾਰੇ ਥੋੜਾ ਬਹੁਤਾ।
ਆਹ ਬੱਕੀ ਦਰਦ ਕਰਦੀ ਉਹਨਾਂ ਦੀ।
ਅੱਛਾ, ਕੁੱਟਿਆ ਜੀ, ਬੰਨ ਲਿਆ ਸੀ ਜਾਣੀ ਹਨਾ?
ਹਾਂਜੀ ਹਾਂਜੀ, ਬੰਨਿਆ ਹੋਇਆ ਤਾ।
ਹਾਂਜੀ, ਲੱਤਾਂ ਬੰਨ੍ਹੀਆਂ।
ਫਿਰ ਅ, ਜਿਹੜੇ ਅ, ਜਿਹੜੇ ਜਵੈਲਰ ਦੀ ਦੁਕਾਨ ਆ, ਉਹਦੇ ਮਾਲਕਾਂ ਨੂੰ ਕਿਹਨੇ ਫੋਨ ਕੀਤਾ ਜੀ?
ਮਾਲਕਾਂ ਨੂੰ ਅਸੀਂ ਉਹ ਕਰਿਆ ਜੀ।
ਤੁਸੀਂ ਕਰਿਆ। ਕਿੰਨੇ ਕੁ ਵਜੇ ਦੀ ਘਟਨਾ, ਉਹ ਕਿੰਨੇ ਕੁ ਵਜੇ ਆ ਗਏ ਸੀ ਉਹ?
ਹਾਂ, ਉਹ ਜਦੇ ਆ ਗਏ ਤੇ ਜੀ।
ਅੱਛਾ, ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ, ਕੁਛ ਪਤਾ ਲੱਗਿਆ?
ਹਾਂਜੀ। ਪੁਲਿਸ ਵਾਲੇ ਵੀ ਜਦੇ ਆ ਗਏ ਤੇ ਜੀ, ਪੁਲਿਸ ਵਾਲਿਆਂ ਨੇ ਕਰਿਆ ਜਾਣੀ ਫੋਨ।
ਅੱਛਾ ਜੀ, ਠੀਕ ਹੈ।
ਹਾਂਜੀ। ਪੈਸੇ ਵੀ ਸੀਗੇ ਜੀ ਕੋਲ, ਪੰਜ ਛੇ ਸੌ ਰੁਪਏ ਪੈਸੇ ਵੀ ਲੈ ਗਏ, ਫੋਨ ਵੀ ਲੈ ਗਏ।
ਕਿਹਨਾਂ ਦਾ, ਇਹਨਾਂ ਦਾ ਜੀ?
ਹਾਂਜੀ।
ਅੱਛਾ, ਫ- ਫੋਨ ਵੀ ਲੈ ਗਏ?
ਤੇ ਹਾਂਜੀ, ਸਾਈਕਲ ਵੀ ਲੈ- ਟੋਭੇ 'ਚ ਸਿੱਟ ਗਏ ਤੇ ਸਾਈਕਲ ਵੀ ਤੋੜ ਗਏ ਤੇ।
ਅੱਛਾ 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 ਅੱਛਾ।
ਹਾਂਜੀ ਹਾਂਜੀ, ਹਥਿਆਰ ਤੇ ਕਰਚਾਂ ਤੀਆਂ ਜੀ।
ਹਥਿਆਰ ਸੀਗੇ ਉਹਨਾਂ ਕੋਲ, ਹੈਂ? ਅੱਛਾ ਸੀਗੇ, ਠੀਕ ਹੈ।
ਹਾਂਜੀ।
ਕੀ ਨਾਂ ਜੀ?
ਮੇਰਾ ਨਾਮ ਦੀਪਕ ਵਰਮਾ ਜੀ।
ਦੀਪਕ ਜੀ, ਕੀ ਘਟਨਾ ਹੋਈ ਹੈ?
ਘਟਨਾ ਜੀ ਰਾਤ ਦਸ ਨਹੀਂ ਢਾਈ ਕੁ ਵਜੇ ਇੱਥੇ ਚੋਰ ਆਏ ਨੇ ਜੀ, ਨੌ ਜਾਣੇ ਸੀਗੇ। ਕੈਮਰਿਆਂ 'ਚ ਰਿਕਾਰਡਿੰਗ ਹੋਈ ਹੈ ਉਹਨਾਂ ਦੀ। ਤੇ ਨੌ ਜਾਣਿਆਂ ਨੇ ਜੀ ਆ ਕੇ ਪਹਿਲਾਂ ਤਾਂ ਜੀ ਜਿੰਦੇ ਤੋੜੇ ਜੀ, ਬਾਹਰਲੇ ਕੈਂਚੀ ਗੇਟ ਦੇ ਦੋ ਜਿੰਦੇ ਤੋੜੇ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਬਾਹਰ ਦੋ ਕੈਮਰੇ ਲੱਗੇ ਹੋਏ ਸੀ ਉਹ ਡੈਮੇਜ ਕੀਤੇ। ਫਿਰ ਇੱਕ ਬੱਲਬ ਲੱਗਿਆ ਹੋਇਆ ਸੀ ਸਾਡਾ, ਲਾਈਟ ਜਗਦੀ ਸੀ, ਉਹ ਵੀ ਤੋੜੀ ਜੀ। ਉਸ ਤੋਂ ਬਾਅਦ ਚੌਂਕੀਦਾਰ ਦਾ ਸਾਨੂੰ ਫੋਨ ਆਇਆ ਜੀ, ਜਿਹੜਾ ਚੰਡੀਗੜ੍ਹ ਰੋਡ ਤੇ ਸੀਗਾ। ਉਹ ਕਹਿੰਦਾ ਵੀ ਆਓ, ਤੁਹਾਡੇ ਵੀ ਕੋਈ ਵਾਰਦਾਤ ਹੋ ਗਈ ਆ, ਵੀ ਪੁਲਿਸ ਵੀ ਖੜੀ ਆ ਸੀਪੀਆਰ। ਤੇ ਜਦੋਂ ਅਸੀਂ ਆਏ ਜੀ, ਸਾਨੂੰ ਉਹਨਾਂ ਨੇ ਦੱਸਿਆ ਵੀ ਤੁਹਾਡੇ ਦੋ ਜਿੰਦੇ ਤੋੜ ਲਏ ਜੀ ਉਹਨਾਂ ਨੇ, ਬਾਕੀ ਬੰਦੇ ਭੱਜ ਗਏ ਜੀ। ਹੁਣ ਅਸੀਂ ਆ ਗਏ ਸੀਗੇ। ਚੌਂਕੀਦਾਰ ਨੂੰ ਉਹਨਾਂ ਨੇ ਪਹਿਲਾਂ ਬੰਨ ਲਿਆ ਸੀਗਾ ਜੀ, ਜਿਹੜਾ ਮੇਨ ਖੰਨਾ ਰੋਡ ਦਾ ਸਾਡਾ ਚੌਂਕੀਦਾਰ ਸੀ, ਉਹਨੂੰ ਬੰਨ ਲਿਆ ਸੀ। ਉਹ ਦੂਜੇ ਬੰਦਿਆਂ ਨੇ ਆ ਕੇ ਸੀਪੀਆਰ ਵਾਲਿਆਂ ਨੂੰ ਇਨਫੋਰਮ ਕੀਤਾ ਤੇ ਉਹ ਆ ਗਏ, ਉਹਨਾਂ ਨੂੰ ਦੇਖ ਕੇ ਉਹ ਭੱਜ ਗਏ ਜੀ। ਸਾਡਾ ਬਚਾਅ ਹੋ ਗਿਆ ਜੀ।
ਜਿਹੜਾ ਕਿੰਨੇ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਜੀ ਉਹ ਤਕਰੀਬਨ ਢਾਈ ਕੁ ਵਜੇ ਦੋ ਪੈਂਤੀ ਤੇ ਆ ਗਏ ਸੀ ਜੀ, ਕੈਮਰੇ ਦੱਸਦੇ ਨੇ, ਤੇ ਤਿੰਨ ਵੱਜ ਕੇ ਪੱਚੀ ਕੁ ਮਿੰਟ ਤੇ ਇੱਥੋਂ ਭੱਜੇ ਨੇ ਜੀ ਉਹ।
ਹੂੰ। ਅ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ?
ਸਾਨੂੰ ਜੀ ਇਹ ਕੋਈ ਪੌਣੇ ਕੁ ਤਿੰਨ ਨਾ ਪੌਣੇ ਕੁ ਚਾਰ ਵਜੇ ਪਤਾ ਲੱਗਿਆ।
ਪੌਣੇ ਕੁ ਚਾਰ।
ਨਹੀਂ, ਡੇਢ ਦੋ ਘੰਟੇ ਬਾਅਦ ਪਤਾ ਲੱਗਿਆ ਨਾ, ਡੇਢ ਘੰਟੇ ਬਾਅਦ?
ਨਹੀਂ ਨਹੀਂ, ਅੱਧੇ ਕੁ ਘੰਟੇ ਬਾਅਦ,
ਅੱਧੇ ਘੰਟੇ ਬਾਅਦ ਪਤਾ ਲੱਗਿਆ।
ਅੱਧੇ ਘੰਟੇ ਬਾਅਦ।
ਵੀਹ ਪੱਚੀ ਮਿੰਟ ਬਾਅਦ।
ਹਾਂਜੀ, ਜਦੋਂ ਭੱਜਣ ਤੋਂ ਵੀਹ ਪੱਚੀ ਮਿੰਟ ਬਾਅਦ ਪਤਾ ਲੱਗ ਗਿਆ ਜੀ।
ਚੋਰ ਕਿੰਨੇ ਕੁ ਟਾਈਮ ਉਰੇ ਰਹੇ ਨੇ ਕੈਮਰੇ ਦਾ?
ਤਕਰੀਬਨ ਇੱਕ ਘੰਟਾ ਜੀ।
ਇੱਕ ਘੰਟਾ ਉਰੇ ਰਹੇ।
ਹਾਂਜੀ।
ਤੇ ਤੁਹਾਨੂੰ ਕਿਹਨੇ ਸੂਚਨਾ ਦਿੱਤੀ ਫਿਰ ਇਹਦੀ?
ਸਾਨੂੰ ਸੂਚਨਾ ਉਹ ਪੁਲਿਸ ਵਾਲਿਆਂ ਨੇ, ਜੋ ਜੋਰਾ ਜੀ, ਜੋਰਾ ਜੀ।
ਪੁਲਿਸ ਪੁਲਿਸ ਵਾਲਿਆਂ ਨੇ ਫੋਨ ਆਇਆ ਸੀ।
ਹਾਂ।
ਤੇ ਨੁਕਸਾਨ ਹੋਇਆ ਕੁਛ?
ਨਹੀਂ, ਨੁਕਸਾਨ ਤੋਂ ਬਚਾਅ ਹੋ ਗਿਆ ਜੀ ਪ੍ਰਮਾਤਮਾ ਦੀ ਦਇਆ ਨਾਲ। ਉਹਨਾਂ ਨੇ ਬਾਹਰਲੇ ਕੈਂਚੀ ਗੇਟ ਤੇ ਜਿੰਦੇ ਹੀ ਤੋੜੇ ਸੀਗੇ, ਫਿਰ ਉਹ ਮੌਕੇ ਤੇ ਪੁਲਿਸ ਆ ਗਈ ਜਾਂ ਚੌਕੀਦਾਰ ਆ ਗਿਆ ਜੀ, ਫਿਰ ਭੱਜ ਗਏ ਜੀ।
ਕੈਮਰੇ ਕਿੰਨੇ ਤੋੜਦੇ ਤੁਹਾਡੇ?
ਕੈਮਰੇ ਸਾਡੇ ਦੋ ਤੋੜ ਗਏ ਜੀ।
ਗਿਣਤੀ ਕਿੰਨੀ ਕੁ ਹੋ ਗਈ ਚੋਰਾਂ ਦੀ?
ਅਹ ਗਿਣਤੀ ਸੀਗੀ ਜੀ ਨੌ ਤਾਂ ਰਿਕਾਰਡਿੰਗ ਚ ਆਉਂਦੇ ਨੇ, ਬਾਕੀ ਚੌਕੀਦਾਰ ਦੇ ਦੱਸਣ ਦੇ ਮੁਤਾਬਕ ਉਹ ਤੇਰਾਂ ਕਹਿੰਦੇ।
ਇਹ ਵੀ ਦੇਖਿਆ ਗਿਆ ਵੀ ਉਹ ਖੜ ਕੇ ਬੀਅਰ ਵੀ ਪੀ ਗਏ ਨੇ।
ਹਾਂ, ਉਹ ਰਿਕਾਰਡਿੰਗ ਹੈਗੀ ਹੈ ਜੀ, ਬੀਰ ਵੀ ਪੀਂਦੇ ਦਿਖਾਈ ਦੇ।
ਇਹਦਾ ਮਤਲਬ ਖੁੱਲਾ ਟਾਈਮ ਲੱਗ ਗਿਆ ਨੇ ਪੂਰਾ।
ਹਾਂ ਜੀ ਹਾਂ, ਪਿੱਛੇ ਸੜਕ ਤੇ ਪਿੱਛੇ ਖੜ ਕੇ ਉਹਨਾਂ ਨੇ ਬੀਰ ਵੀ ਪੀਤੀ ਹੈ ਜੀ।
ਪਤਾ ਲੱਗੇ ਚੌ- ਚੌਕੀਦਾਰ ਦਾ ਮੋਬਾਈਲ ਵੀ ਤੇ ਪੈਸੇ ਵੀ ਖੋਹ ਲਏ, ਪਤਾ ਲੱਗੇ?
ਹਾਂ, ਚੌਕੀਦਾਰ ਕਹਿੰਦਾ ਜੀ ਮੇਰੇ ਮੋਬਾਈਲ ਦਾ ਸਿਮ ਲੈ ਗਏ ਜੀ ਕੱਢ ਕੇ, ਤੇ ਉਹਦੇ ਕੋਲ ਛੇ ਸੱਤ ਸੌ ਰੁਪਈਆ ਸੀ, ਕਹਿੰਦਾ ਉਹ ਵੀ ਲੈ ਗਏ ਜੀ।
ਇਹ ਉਰੇ ਆਪਣੇ ਕੋਈ ਕਾਰੀਗਰ ਵੀ ਸੌਂਦਾ ਹੋਇਆ, ਕੋਈ ਬੰਦਾ ਆਪਣਾ ਦੁਕਾਨ?
ਕਾਰੀਗਰ ਦੁਕਾਨ 'ਚ ਕੋਈ ਨਹੀਂ ਸੌਂਦਾ ਜੀ, ਉਹ ਉੱਪਰ ਸੌਂਦਾ, ਉਹ ਸੁੱਤਾ ਪਿਆ ਸੀਗਾ ਜੀ ਉਸ ਟਾਈਮ।
ਇਹਦੀ ਫਿਰ ਕੋਈ ਕੰਪਲੇਂਟ ਕਰਾਈ ਹੈ?
ਕੰਪਲੇਂਟ ਹਾਲੇ ਹੁਣ ਜਾਣੀ ਹੈ। ਵੈਸੇ ਉਹ ਸੀਪੀਆਰ ਵਾਲੇ ਕਹਿੰਦੇ ਸੀ ਕਿ ਅਸੀਂ ਇਨਫੋਰਮ ਕਰਤਾ ਐਸਐਚਓ ਸਾਹਿਬ ਨੂੰ।
ਕੀ ਲੱਗਦਾ ਤੁਹਾਨੂੰ, ਦੁਕਾਨਦਾਰ ਸੇਫ ਨੇ ਵੈਸੇ?
ਦੇਖੋ ਜੀ, ਇੱਥੇ ਸੇਫਟੀ ਤਾਂ ਇਹੋ ਜਿਹੀ ਹੋਆ ਜੀ ਹੁਣ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। Bedi smart solution, Maler Kotla road, Khanna ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ।
ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।